ਹਾਂਜੀ, ਆਹ ਹੁੰਦੀਆਂ ਜੀ ਆਪਣੀਆਂ ਕਰਾਊਨ ਰੂਟ, ਜਿਹੜੀਆਂ ਬਾਅਦ ਵਿੱਚ ਨਿਕਲਦੀਆਂ, ਜਿਹਨੂੰ ਆਪਾਂ ਪੱਕੀਆਂ ਜੜ੍ਹਾਂ ਕਹਿੰਦੇ ਆ। ਤੇ ਜਿਹੜੀਆਂ ਆਹ ਹੇਠਲੀਆਂ ਜੜ੍ਹਾਂ ਨੇ, ਇਹ ਹੁੰਦੀਆਂ ਆਪਣੇ ਕੱਚੀਆਂ ਜੜ੍ਹਾਂ, ਜਿਹੜੀਆਂ ਕਿ ਦਾਣੇ ਤੋਂ ਪੈਦਾ ਹੁੰਦੀਆਂ ਨੇ। ਇਹ ਤਕਰੀਬਨ ਹੀ ਆਪਣੇ ਵੱਖ-ਵੱਖ ਜ਼ਮੀਨ ਦੇ ਹਿਸਾਬ ਦੇ ਨਾਲ ਵੀਹ ਬਾਈ ਦਿਨ ਤੋਂ ਬਾਅਦ ਆਪਣਾ ਕੰਮ ਕਰਨਾ ਘੱਟ ਕਰ ਦਿੰਦੀਆਂ ਨੇ। ਤੇ ਫਿਰ ਜਿਹੜਾ ਸਾਰਾ ਕੰਮ ਹੁੰਦਾ ਪੌਸ਼ਟਿਕ ਤੱਤਾਂ ਨੂੰ ਗ੍ਰਹਿਣ ਕਰਨਾ, ਜਿਹੜੇ ਆਹ ਆਪਣੀਆਂ ਪੱਕੀਆਂ ਜੜ੍ਹਾਂ ਨਿਕਲਦੀਆਂ ਨੇ, ਇਹਨਾਂ ਦਾ ਹੁੰਦਾ। ਤੇ ਜਦੋਂ ਆਪਾਂ ਪਾਣੀ ਲਾਉਣਾ, ਜਦੋਂ ਆਪਾਂ ਸਹੀ ਸਮੇਂ ਤੇ ਪਾਣੀ ਲਾਵਾਂਗੇ ਆਪਣੀ ਕਣਕ ਦੀ ਫਸਲ ਨੂੰ, ਤੇ ਇਹਨਾਂ ਦੀ ਡਿਵੈਲਪਮੈਂਟ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ। ਜੇ ਆਪਾਂ ਜ਼ਿਆਦਾ ਅਗੇਤਾ ਕਰਦੇ ਹਾਂ, ਫਿਰ ਵੀ ਇਹਨਾਂ ਦੀ ਡਿਵੈਲਪਮੈਂਟ ਘਟਦੀ ਹੈ। ਜੇ ਜ਼ਿਆਦਾ ਆਪਾਂ ਪਛੇਤਾ ਕਰਦੇ ਹਾਂ ਤਾਂ ਕਣਕ ਸਟਰੈਸ ਦੇ ਵਿੱਚ ਆ ਜਾਂਦੀ ਹੈ, ਜਿਹਦੇ ਨਾਲ ਜਿਹੜੇ ਆਪਣੀ ਕਣਕ ਦੀ ਫਟਾਰ ਵੀ ਘੱਟ ਹੁੰਦੀ ਹੈ ਤੇ ਜਿਹੜੀ ਕਣਕ ਐਂਡ ਤੇ ਜਾ ਕੇ ਡਿੱਗਦੀ ਵੀ ਹੈਗੀ ਹੈ, ਕਿਉਂਕਿ ਇਹਨਾਂ ਜੜ੍ਹਾਂ ਦੀ ਡਿਵੈਲਪਮੈਂਟ ਘੱਟ ਹੁੰਦੀ ਹੈ ਪਾਣੀ ਲੇਟ ਲੱਗਣ ਦੇ ਕਾਰਨ। ਤੇ ਇਹ ਆਪਾਂ ਨੂੰ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ, ਜੇਕਰ ਆਪਣੇ ਹਲਕੇ ਰੇਤਲੇ ਵਾਹਣ ਨੇ, ਵੀਹ ਬਾਈ ਦਿਨਾਂ ਤੇ ਪਾਣੀ ਆਪਾਂ ਨੂੰ ਪਹਿਲਾਂ ਲਾ ਦੇਣਾ ਚਾਹੀਦਾ। ਜੇਕਰ ਆਪਣੀਆਂ ਡਾਕਰ ਜ਼ਮੀਨਾਂ ਨੇ, ਭਾਰੀਆਂ ਜ਼ਮੀਨਾਂ ਨੇ, ਤੇ ਉਹਨਾਂ ਵਿੱਚ ਆਪਾਂ ਨੂੰ ਪੱਚੀ ਦਿਨਾਂ ਤੋਂ ਬਾਅਦ ਆਪਾਂ ਨੂੰ ਪਾਣੀ ਸ਼ੁਰੂ ਕਰ ਦੇਣਾ। ਇਹ।